ਨੇ, ਤਾਂ ਉਹਨਾਂ ਸੰਗਤਾਂ ਨੂੰ ਕੀ ਇੱਕ ਸੁਨੇਹਾ ਦੇਣਾ ਚਾਹੋਗੇ?
ਸੰਗਤ ਵੈਸੇ ਤਾਂ ਸੰਗਤ ਸੁਚੇਤ ਹੈ। ਰੋਜ਼ਾਨਾ ਹੀ ਅਨੇਕਾਂ ਚੈਨਲਾਂ ਤੇ ਇਹੋ ਜਿਹੀਆਂ ਖਬਰਾਂ, ਟੀਕਾ ਟਿੱਪਣੀਆਂ ਆਉਂਦੀਆਂ ਹਨ। ਇਹ ਜਿਹੜੀ ਸੰਗਤ ਲੱਖਾਂ ਦੀ ਗਿਣਤੀ ਵੇਖ ਰਹੇ ਹੋ, ਸੁਚੇਤ ਹੈ ਸੰਗਤ ਜਿਹੜੀ ਆ ਰਹੀ ਹੈ। ਪਰ ਫਿਰ ਵੀ ਆਪ ਜੀਆਂ ਨੇ ਗੱਲ ਕੀਤੀ ਕਿ ਸੰਗਤ ਦੇ ਤਾਈਂ ਅਪੀਲ ਹੈ, ਸੰਗਤ ਤਾਈਂ ਬੇਨਤੀ ਹੈ ਕਿ ਇਹਨਾਂ ਨਕਾਰਾਤਮਕ ਜਿਹੜੀਆਂ ਗੱਲਾਂ ਹਨ, ਉਹਨਾਂ ਵੱਲ ਆਪਾਂ ਧਿਆਨ ਨਹੀਂ ਦੇਣਾ। ਅਗਰ ਕੋਈ ਚੈਨਲ ਇਸ ਤਰ੍ਹਾਂ ਦੀ ਖਬਰ ਦਿੰਦਾ ਹੈ, ਉਸ ਨੂੰ ਬਲੌਕ ਕਰੋ, ਸੁਣਨਾ ਹੀ ਨਹੀਂ ਆਪਾਂ ਉਹ ਚੀਜ਼ ਨੂੰ। ਆਪ ਜੀ ਬਾਣੀ ਦਾ ਜਾਪ ਕਰਨ ਆਉਂਦੇ, ਬਾਣੀ ਦਾ ਜਾਪ ਕਰਨ ਆਓ, ਜੋ ਕਹਿੰਦਾ ਕਹੀ ਜਾਵੇ, ਨਿੰਦਾ ਕਰਨ ਦਿਓ ਉਹਨਾਂ ਨੂੰ। ਨਿੰਦਾ ਦੇ ਨਾਲ ਸਗੋਂ ਆਪ ਜੀ ਦਾ ਭਲਾ ਹੈ, ਕਿਉਂਕਿ Gurbani ਦਾ ਫਰਮਾਨ ਹੈ, ਨਿੰਦੋ ਨਿੰਦੋ ਮੋਕੋ ਲਓ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਇਹ ਗੱਲ ਕਰਦਾ ਹੁੰਦਾ ਏ ਕਿ ਸੰਗਤ ਨੇ ਇਸ ਦਾ ਨਾਮ ਰੱਖਿਆ ਚੁਪਹਿਰਾ ਸਮਾਗਮ। ਜਿਸ ਤਰ੍ਹਾਂ ਆਪਾਂ ਰਾਤ ਦੇ ਸਮਾਗਮ ਹੁੰਦੇ ਹਨ, ਉਹਨਾਂ ਨੂੰ ਰੈਣ ਸਬਾਈ ਕੀਰਤਨ ਕਿਹਾ ਜਾਂਦਾ ਹੈ, ਨਗਰ ਕੀਰਤਨ ਆਰੰਭ ਕੀਤੇ ਜਾਂਦੇ, ਇੱਕ ਨਾਮ ਰੱਖਿਆ ਜਾਂਦਾ ਹੈ। ਇਹ ਸੰਗਤ ਵੱਲੋਂ ਨਾਮ ਰੱਖਿਆ ਗਿਆ, ਇਸ ਦੇ ਵਿੱਚ ਪਰੇਸ਼ਾਨੀ ਕੀ ਹੈ, ਸਾਨੂੰ ਤਾਂ ਇਸ ਚੀਜ਼ ਦੀ ਸਮਝ ਹੀ ਨਹੀਂ ਆਉਂਦੀ। ਟੀਕਾ ਟਿੱਪਣੀ ਕਰਨ ਵਾਲੇ ਉਹ ਕਹਿੰਦੇ ਹਨ ਕਿ ਨਿਤਨੇਮ ਨਾਲੋਂ ਤੋੜ ਰਹੇ ਨੇ, ਪੰਜਾਂ ਬਾਣੀਆਂ ਨਾਲੋਂ ਤੋੜ ਰਹੇ ਨੇ। ਮੈਂ ਬਚਨ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਕੀ ਤੁਸੀਂ ਸਾਬਤ ਕਰ ਸਕਦੇ ਹੋ ਕਿ ਜਿਹੜੀ ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚੀ ਇੱਥੇ ਜਾਪ ਕਰਨ ਵਾਸਤੇ, ਕੀ ਤੁਸੀਂ ਦੱਸ ਸਕਦੇ ਹੋ ਵੀ ਇਹਨਾਂ ਨਿਤਨੇਮ ਨਹੀਂ ਕੀਤਾ ਸਵੇਰੇ? ਕਰਦਾ ਸੰਗਤ ਵੱਲੋਂ ਨਾਮ ਰੱਖਿਆ ਗਿਆ ਏ, ਇਸ ਨਾਮ ਦੇ ਅੰਦਰ ਆ ਕਰਕੇ ਬਾਣੀ ਦਾ ਜਾਪ ਕੀਤਾ ਜਾਣਾ, ਕੋਈ ਪਖੰਡ ਦਾ ਨਹੀਂ ਨਾ ਕੀਤਾ ਜਾਂਦਾ। ਕਿ ਜਿਨ੍ਹਾਂ ਨੂੰ ਇਸ ਚੀਜ਼ ਤੋਂ ਪਰੇਸ਼ਾਨੀ ਹੈ, ਪੇਟ ਦੇ ਵਿੱਚ ਕੋਈ ਦਰਦ ਵਗੈਰਾ ਹੁੰਦਾ ਵੀ ਸੰਗਤ ਕਿਉਂ ਆਉਂਦੀ ਹੈ, ਇੱਕ ਵਾਰ ਬਿਬੇਕਸਰ ਸਾਹਿਬ ਆ ਕਰਕੇ ਸੱਚੇ ਮਨ ਦੇ ਨਾਲ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਪੰਜ ਬਾਣੀਆਂ ਦਾ ਜਾਪ ਕਰਕੇ ਅਰਦਾਸ ਕਰੋ ਗੁਰੂ ਸਾਹਿਬ ਜੀ ਦੇ ਹਜ਼ੂਰ, ਗੁਰੂ ਸਾਹਿਬ ਕਿਰਪਾ ਕਰਨਗੇ, ਤੁਹਾਨੂੰ ਵੀ ਸੁਮੱਤ ਬਖਸ਼ਿਸ਼ ਹੋਵੇਗੀ, ਜਿਹੜੇ ਵੀ ਵਿਰੋਧੀ ਹਨ ਉਹਨਾਂ ਨੂੰ ਸੁਮੱਤ ਬਖਸ਼ਿਸ਼ ਹੋਵੇਗੀ ਜੀ। ਇਹ ਬੇਨਤੀ ਹੈ ਕਿ ਇਹਨਾਂ ਨਕਾਰਾਤਮਕ ਜਿਹੜੀਆਂ ਗੱਲਾਂ ਹਨ, ਉਹਨਾਂ ਵੱਲ ਆਪਾਂ ਧਿਆਨ ਨਹੀਂ ਦੇਣਾ। ਅਗਰ ਕੋਈ ਚੈਨਲ ਇਸ ਤਰ੍ਹਾਂ ਦੀ ਖਬਰ ਦਿੰਦਾ ਹੈ, ਉਸ ਨੂੰ ਬਲੌਕ ਕਰੋ, ਸੁਣਨਾ ਹੀ ਨਹੀਂ ਆਪਾਂ ਉਹ ਚੀਜ਼ ਨੂੰ। ਆਪ ਜੀ ਬਾਣੀ ਦਾ ਜਾਪ ਕਰਨ ਆਉਂਦੇ, ਬਾਣੀ ਦਾ ਜਾਪ ਕਰਨ ਆਓ, ਜੋ ਕਹਿੰਦਾ ਕਹੀ ਜਾਵੇ, ਨਿੰਦਾ ਕਰਨ ਦਿਓ ਉਹਨਾਂ ਨੂੰ।
ਆਏ ਦਿਨ ਸੋਸ਼ਲ ਮੀਡੀਆ ਦੇ ਉੱਤੇ ਜੋ ਚੁਪਹਿਰਾ ਸਾਹਿਬ ਨੂੰ ਲੈ ਕੇ ਵੱਖ-ਵੱਖ ਪੰਥ ਦਲ ਜੋ ਨੇ ਚੁਪਹਿਰਾ ਸਾਹਿਬ ਨੂੰ ਲੈ ਕੇ ਟਿੱਪਣੀ ਕਰਦੇ ਦਿਖਾਈ ਦਿੰਦੇ ਨੇ, ਤਾਂ ਚੁਪਹਿਰਾ ਸਾਹਿਬ ਦੀ ਕੀ ਮਹੱਤਤਾ ਆ, ਅਸੀਂ ਅੱਜ ਜਾਣਾਂਗੇ। ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ Granthi Singh ਸਾਹਿਬਾਨ ਜੋ ਸਾਡੇ ਨਾਲ ਮੌਜੂਦ ਨੇ, ਦਇਆ ਸਿੰਘ ਜੀ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਦਇਆ ਜੀ, ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦਇਆ ਜੀ, ਸਭ ਤੋਂ ਪਹਿਲਾਂ ਤਾਂ ਸੋਸ਼ਲ ਮੀਡੀਆ ਦੇ ਉੱਤੇ ਜਾਂ ਵੱਖ-ਵੱਖ ਚੈਨਲਾਂ ਦੇ ਉੱਤੇ ਜੋ ਪੰਥ ਨੇ, ਵੱਖ-ਵੱਖ ਦਲ ਪੰਥ ਜੋ ਆ ਟਿੱਪਣੀ ਇੱਕ ਕਰਦੇ ਨੇ, ਦਿਖਾਈ ਦਿੰਦੇ ਨੇ, ਕਈ ਬੁੱਧੀਜੀਵੀ ਟਿੱਪਣੀ ਦਿੰਦੇ ਦਿਖਾਈ ਦਿੰਦੇ ਨੇ ਕਿ ਚੁਪਹਿਰਾ ਸਾਹਿਬ ਤੇ ਸੰਗਤ ਜੋ ਆਉਂਦੀ ਆ ਗਲਤ ਕਰਦੀ ਹੈ, ਇੰਨੇ ਵੱਡੇ ਪੱਧਰ ਤੇ ਸੰਗਤ ਨੂੰ ਨਹੀਂ ਆਉਣਾ ਚਾਹੀਦਾ। ਹੋਰ ਵੀ ਦਿਨ ਹੈ ਜਦੋਂ ਤੁਸੀਂ ਗੁਰੂ ਘਰ ਜਾ ਸਕਦੇ ਹੋ, ਪਰ ਤੁਸੀਂ ਗੁਰੂ ਘਰ ਦੇ ਵਿੱਚੋਂ ਇੱਥੇ ਡਿਊਟੀ ਨਿਭਾਉਂਦੇ ਹੋ, ਸੇਵਾ ਕਰਦੇ ਹੋ, ਤੁਸੀਂ ਜ਼ਰੂਰ ਇੱਕ ਵਾਰ ਚਾਨਣਾ ਪਾਓ ਕਿ ਕੀ ਚੁਪਹਿਰਾ ਸਾਹਿਬ ਦੀ ਕੀ ਮਹੱਤਤਾ ਹੈਗੀ ਹੈ।
ਜਿਸ ਤਰ੍ਹਾਂ ਆਪ ਜੀਆਂ ਨੇ ਗੱਲ ਕੀਤੀ ਹੈ ਕਿ ਵੱਖ-ਵੱਖ ਚੈਨਲਾਂ ਤੇ ਜਾਂ ਫਿਰ ਇਹੋ ਜਿਹੇ ਵਿਦਵਾਨ ਆਪਣੇ ਆਪ 'ਚ ਕਹਿਣ ਵਾਲੇ, ਚਾਹੇ ਉਹ ਸਿੱਖ ਰੂਪ ਦੇ ਅੰਦਰ ਹਨ ਔਰ ਪੰਥ ਦੀਆਂ ਵੱਡੀਆਂ ਵੱਡੀਆਂ ਸਟੇਜਾਂ ਤੇ ਬੈਠ ਕਰਕੇ ਜਿਹੜੇ ਕਥਾ ਕਰਨ ਵਾਲੇ ਹਨ, ਸੰਗਤਾਂ ਨੂੰ Gurbani ਦੇ ਨਾਲ ਜੋੜਨ ਦਾ ਜਿਹੜਾ ਕਹਿੰਦੇ ਵੀ ਅਸੀਂ ਜੋੜਦੇ ਹਾਂ, ਉਹ ਲੋਕ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰਦੇ ਹਨ। ਦੁੱਖ ਉਦੋਂ ਹੁੰਦਾ ਏ ਕਿ ਅਗਰ ਕੋਈ ਜਿਹੜਾ ਗੈਰ ਸਿੱਖ ਹੈ ਉਹ ਕਿਸੇ ਪ੍ਰਕਾਰ ਦੀ ਟਿੱਪਣੀ ਕਰਦਾ ਹੈ ਤਾਂ ਉਹਦੀ ਤਾਂ ਜਾਇਜ਼ ਵੀ ਕਿਹਾ ਜਾ ਸਕਦਾ ਹੈ, ਪਰ ਜਦੋਂ ਕੋਈ ਸਿੱਖ ਟਿੱਪਣੀ ਕਰਦਾ ਤਾਂ ਉਹ ਥੋੜੀ ਸਿੱਖ ਦੇ ਹਿਰਦੇ ਨੂੰ ਉਹ ਜਿਹੜੀ ਉਹ ਦੁਖਦਾਈ ਜ਼ਰੂਰ ਖਬਰ ਲੱਗਦੀ, ਉਹ ਸਿੱਖ ਕੋਈ ਟਿੱਪਣੀ ਕਰਦਾ ਏ। ਜਿਹੜੀ ਗੱਲ ਹੈ ਚੁਪਹਿਰੇ ਦੀ, ਮੈਂ ਅਕਸਰ ਇਹ ਗੱਲ ਕਰਦਾ ਹੁੰਦਾ ਏ ਕਿ ਸੰਗਤ ਨੇ ਇਸ ਦਾ ਨਾਮ ਰੱਖਿਆ ਚੁਪਹਿਰਾ ਸਮਾਗਮ। ਜਿਸ ਤਰ੍ਹਾਂ ਆਪਾਂ ਰਾਤ ਦੇ ਸਮਾਗਮ ਹੁੰਦੇ ਹਨ, ਉਹਨਾਂ ਨੂੰ ਰੈਣ ਸਬਾਈ ਕੀਰਤਨ ਕਿਹਾ ਜਾਂਦਾ ਹੈ, ਨਗਰ ਕੀਰਤਨ ਆਰੰਭ ਕੀਤੇ ਜਾਂਦੇ, ਇੱਕ ਨਾਮ ਰੱਖਿਆ ਜਾਂਦਾ ਹੈ। ਇਹ ਸੰਗਤ ਵੱਲੋਂ ਨਾਮ ਰੱਖਿਆ ਗਿਆ, ਇਸ ਦੇ ਵਿੱਚ ਪਰੇਸ਼ਾਨੀ ਕੀ ਹੈ? ਸਾਨੂੰ ਤਾਂ ਇਸ ਚੀਜ਼ ਦੀ ਸਮਝ ਹੀ ਨਹੀਂ ਆਉਂਦੀ। ਸੰਗਤ ਆਉਂਦੀ ਹੈ, ਬਾਣੀ ਦਾ ਜਾਪ ਕਰਦੀ ਹੈ। ਜਿਹੜੇ ਟੀਕਾ ਟਿੱਪਣੀ ਕਰਨ ਵਾਲੇ ਉਹ ਕਹਿੰਦੇ ਹਨ ਕਿ ਨਿਤਨੇਮ ਨਾਲੋਂ ਤੋੜ ਰਹੇ ਨੇ, ਪੰਜਾਂ ਬਾਣੀਆਂ ਨਾਲੋਂ ਤੋੜ ਰਹੇ ਨੇ। ਮੈਂ ਬਚਨ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਕੀ ਤੁਸੀਂ ਸਾਬਤ ਕਰ ਸਕਦੇ ਹੋ ਕਿ ਜਿਹੜੀ ਲੱਖਾਂ ਦੀ ਗਿਣਤੀ ਵਿੱਚ ਸੰਗਤ ਪਹੁੰਚੀ ਇੱਥੇ ਜਾਪ ਕਰਨ ਵਾਸਤੇ, ਕੀ ਤੁਸੀਂ ਦੱਸ ਸਕਦੇ ਹੋ ਵੀ ਇਹਨਾਂ ਨਿਤਨੇਮ ਨਹੀਂ ਕੀਤਾ ਸਵੇਰੇ? ਮੈਂ ਤਾਂ ਇਹ ਗੱਲ ਕਹਿੰਦਾ ਆ ਕਿ ਜਿਨ੍ਹਾਂ ਨੇ ਅੰਮ੍ਰਿਤ ਵੇਲੇ ਉੱਠ ਕਰਕੇ ਇਸ਼ਨਾਨ ਪਾਨ ਕਰਕੇ ਅੰਮ੍ਰਿਤ ਵੇਲਾ ਸਾਂਭਿਆ, ਪੰਜਾਂ ਬਾਣੀਆਂ ਦਾ ਨਿਤਨੇਮ ਕੀਤਾ ਏ, ਇਹ ਜਾਗ ਉਹਨਾਂ ਦੇ ਹਿਰਦਿਆਂ ਦੇ ਅੰਦਰ ਹੀ ਲੱਗੀ ਹੋਈ ਆ। ਇਹ ਉਹੀ ਜਾਪ ਕਰ ਸਕਦੇ ਨੇ ਜੇ ਦਿਨ ਸਮੇਂ ਆ ਕਰਕੇ ਸੁਖਮਨੀ ਸਾਹਿਬ ਦਾ ਜਾਪ ਕਰਦੇ ਨੇ, ਜਪਜੀ ਸਾਹਿਬ ਜੀ ਦਾ ਜਾਪ ਕਰਦੇ ਨੇ, ਚੌਪਈ ਸਾਹਿਬ ਦਾ ਜਾਪ ਕਰਦੇ ਨੇ। ਜਿਨ੍ਹਾਂ ਨੇ ਅੰਮ੍ਰਿਤ ਵੇਲਾ ਸਾਂਭਿਆ ਉਹੀ ਕਰ ਸਕਦੇ ਨੇ। ਜਿਨ੍ਹਾਂ ਅੰਮ੍ਰਿਤ ਵੇਲੇ ਨੇ ਉੱਠ ਕਰਕੇ ਇਸ਼ਨਾਨ ਪਾਨ ਨਹੀਂ ਕੀਤਾ, ਨਿਤਨੇਮ ਕੀਤਾ ਹੀ ਨਹੀਂ, ਉਹ ਦੁਪਹਿਰ ਸਮੇਂ ਵੀ ਬਾਣੀ ਨਹੀਂ ਪੜ੍ਹ ਸਕਦੇ ਜੀ।
ਤੇ ਜੀ ਕਿਵੇਂ ਵੇਖਦੇ ਹੋ, ਕਿਉਂ ਵਿਰੋਧੀ ਧਿਰ ਕਿਉਂ ਇਦਾਂ ਕਰਦੇ ਨੇ? ਕਿਉਂਕਿ ਗੁਰੂ ਤਾਂ ਸਭ ਦਾ ਸਾਂਝਾ ਆ, ਤਾਂ ਸੰਗਤ ਆਉਂਦੀ ਆ, ਆਪਣੀ ਸ਼ਰਧਾ ਲੈ ਕੇ ਆਉਂਦੀ ਆ ਗੁਰੂ ਘਰ। ਚੁਪਹਿਰਾ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੂੰਗਾ, ਸੰਗਤ ਇਹ ਜਾਣਨਾ ਚਾਹੂਗੀ ਕਿ ਚੁਪਹਿਰੇ ਦਾ ਸਿੱਖ ਇਤਿਹਾਸ ਦੇ ਵਿੱਚ ਕੀ ਮਹੱਤਤਾ ਹੈਗੀ ਆ ਜਾਂ ਸਿੱਖ ਸੰਗਤਾਂ ਵੱਲੋਂ ਆਪਣੀ ਸ਼ਰਧਾ ਮੁਤਾਬਕ ਚੁਪਹਿਰਾ ਕੱਟਿਆ ਜਾਂਦਾ?
ਅਗਰ ਤਾਂ ਸਿੱਖ ਇਤਿਹਾਸ ਦੀ ਗੱਲ ਕਰੀਏ, ਜਿਹੜੇ ਟੀਕਾ ਟਿੱਪਣੀ ਕਰਨ ਵਾਲਿਆਂ ਨੇ ਉਹ ਕਹਿ ਦਿੰਦੇ ਨੇ ਵੀ ਚੌਪਹਿਰਾ ਸ਼ਬਦ ਹੀ ਇਤਿਹਾਸ ਵਿੱਚ ਕਿਤੇ ਨਹੀਂ ਮਿਲਦਾ। ਨਹੀਂ ਮਿਲਦਾ ਫਿਰ ਕਿਹੜੀ ਗੱਲ ਆ? ਸੰਗਤ ਨੇ ਨਾਮ ਰੱਖਿਆ ਨਾ, ਮੈਂ ਫਿਰ ਬੇਨਤੀ ਕਰਦਾ, ਸੰਗਤ ਵੱਲੋਂ ਨਾਮ ਰੱਖਿਆ ਗਿਆ ਏ, ਇਸ ਨਾਮ ਦੇ ਅੰਦਰ ਆ ਕਰਕੇ ਬਾਣੀ ਦਾ ਜਾਪ ਕੀਤਾ ਜਾਣਾ, ਕੋਈ ਪਖੰਡ ਦਾ ਨਹੀਂ ਨਾ ਕੀਤਾ ਜਾਂਦਾ। ਸੰਗਤ ਬਾਣੀ ਦਾ ਜਾਪ ਕਰਦੀ ਹੈ, ਸੁਖਮਨੀ ਸਾਹਿਬ ਦਾ ਜਾਪ ਕਰਦੀ ਹੈ। ਵੈਸੇ ਤਾਂ ਇੱਕ ਹੋਰ ਗੱਲ ਕੀਤੀ ਜਾਵੇ ਵੀ ਅੱਜ ਤੋਂ ਨਹੀਂ ਹੈ, ਇਹ ਆਦਿ ਕਾਲ ਤੋਂ ਹੀ ਚੱਲਦੀ ਆ ਰਹੀ ਹੈ ਗੱਲ ਕਿ ਗੁਰੂ ਘਰ ਦੇ ਨਾਲ ਦੋਖੀ ਹੈ ਜਿਹੜੇ, ਗੁਰੂ ਘਰ ਦੇ ਨਾਲ ਵਿਰੋਧੀ ਲੋਕ ਨੇ, ਉਹ ਸ਼ੁਰੂ ਤੋਂ ਹੀ ਗੁਰੂ ਘਰ ਦਾ ਵਿਰੋਧ ਕਰਦੇ ਆਏ ਨੇ। ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਨਾਲ ਬਿਲਕੁਲ ਨੇੜੇ ਹੀ ਸਥਾਨ ਹੈ ਗੁਰਦੁਆਰਾ ਬਿਬੇਕਸਰ ਸਾਹਿਬ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਪ੍ਰਤੀ ਬਾਬਾ ਬੁੱਢਾ ਜੀ ਔਰ ਭਾਈ ਗੁਰਦਾਸ ਜੀਆਂ ਨੇ ਇੱਕ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਜਿਹੜੇ ਗੁਰੂ ਘਰ ਦੇ ਦੋਖੀ ਲੋਕ ਹਨ, ਉਹ ਗੁਰੂ ਘਰ ਦੇ ਜਦ ਉਲਟ ਕੋਈ ਗੱਲ ਕਰਦੇ ਹਨ, ਭੜਕਾਊ ਗੱਲ ਕਰਦੇ ਹਨ, ਤੇ ਜਿਹੜੀ ਸਿੱਖ ਸੰਗਤ ਉਹਨਾਂ ਕੋਲੋਂ ਇਹ ਜਿਹੜੀ ਗੱਲ ਹੈ ਗੁਰੂ ਘਰ ਦੇ ਉਲਟ ਹੈ, ਉਹ ਜਰੀ ਨਹੀਂ ਜਾਂਦੀ, ਸਹਾਰੀ ਨਹੀਂ ਜਾਂਦੀ ਹੈ। ਕੁਝ ਸਿੱਖ ਤਾਂ ਇਸ ਨੂੰ ਸਹਾਰ ਲੈਂਦੇ ਹਨ, ਕੁਝ ਸਿੱਖ ਜਿਹੜੇ ਹਨ ਉਹ ਲੜਾਈ ਝਗੜਾ ਵੀ ਕਰਦੇ ਹਨ, ਸ਼ਸਤਰ ਵੀ ਚੁੱਕ ਲੈਂਦੇ ਹਨ। ਤੇ ਇਸ ਤਰ੍ਹਾਂ ਆਪ ਜੀ ਕਿਰਪਾ ਕਰੋ ਵੀ ਇਸ ਤਰ੍ਹਾਂ ਦਾ ਕੋਈ ਕੌਤਕ ਕਰੋ ਤਾਂ ਜੋ ਸੁਬੁੱਧੀ ਦੀ ਦਾਤ ਬਖਸ਼ਿਸ਼ ਹੋਵੇ। ਤਾਂ ਗੁਰੂ ਸਾਹਿਬ ਜੀਆਂ ਨੇ ਗੁਰਦੁਆਰਾ ਬਿਬੇਕਸਰ ਸਾਹਿਬ ਵਾਲੇ ਸਥਾਨ ਤੇ ਸਰੋਵਰ ਦਾ ਟੱਕ ਲਗਾਇਆ ਔਰ ਬਚਨ ਕੀਤੇ ਵੀ ਇਸ ਜਗ੍ਹਾ ਤੇ ਆ ਕਰਕੇ ਇਸ਼ਨਾਨ ਕਰ ਲੈਣ ਦੇ ਨਾਲ, ਬਾਣੀ ਦਾ ਜਾਪ ਕਰ ਲੈਣ ਦੇ ਨਾਲ ਵਿਵੇਕ ਬੁੱਧੀ ਪ੍ਰਾਪਤ ਹੋਵੇਗੀ। ਕਹਿਣ ਤੋਂ ਭਾਵ ਕਿ ਗੁਰੂ ਕਾਲ ਤੋਂ ਹੀ ਗੁਰੂ ਘਰ ਦੇ ਦੋਖੀ ਸਦਾ ਨਾਲ ਰਹੇ ਨੇ। ਔਰ ਮੈਂ ਬੇਨਤੀ ਇਹ ਕਰਦਾ ਵੀ ਜਿਨ੍ਹਾਂ ਨੂੰ ਇਹ ਪਰੇਸ਼ਾਨੀ ਹੁੰਦੀ ਹੈ ਐਤਵਾਰ ਦੇ ਦਿਨ ਦੀ ਸੰਗਤ ਦੇ ਆਉਣ ਤੋਂ, ਕਿਉਂਕਿ ਐਤਵਾਰ ਛੁੱਟੀ ਦਾ ਦਿਨ ਹੁੰਦਾ ਹੈ, ਸੁਭਾਵਿਕ ਹੈ ਛੁੱਟੀ ਵਾਲੇ ਦਿਨ ਸੰਗਤ ਜ਼ਰੂਰ ਆਉਂਦੀ ਹੈ। ਤੇ ਮੈਂ ਬੇਨਤੀ ਇਹ ਕਰਦਾ ਕਿ ਜਿਨ੍ਹਾਂ ਨੂੰ ਇਸ ਚੀਜ਼ ਤੋਂ ਪਰੇਸ਼ਾਨੀ ਹੈ, ਪੇਟ ਦੇ ਵਿੱਚ ਕੋਈ ਦਰਦ ਵਗੈਰਾ ਹੁੰਦਾ ਵੀ ਸੰਗਤ ਕਿਉਂ ਆਉਂਦੀ ਹੈ, ਇੱਕ ਵਾਰ ਬਿਬੇਕਸਰ ਸਾਹਿਬ ਆ ਕਰਕੇ ਸੱਚੇ ਮਨ ਦੇ ਨਾਲ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ ਪੰਜ ਬਾਣੀਆਂ ਦਾ ਜਾਪ ਕਰਕੇ ਅਰਦਾਸ ਕਰੋ ਗੁਰੂ ਸਾਹਿਬ ਜੀ ਦੇ ਹਜ਼ੂਰ, ਗੁਰੂ ਸਾਹਿਬ ਕਿਰਪਾ ਕਰਨਗੇ, ਤੁਹਾਨੂੰ ਵੀ ਸੁਮੱਤ ਬਖਸ਼ਿਸ਼ ਹੋਵੇਗੀ, ਜਿਹੜੇ ਵੀ ਵਿਰੋਧੀ ਹਨ ਉਹਨਾਂ ਨੂੰ ਸੁਮੱਤ ਬਖਸ਼ਿਸ਼ ਹੋਵੇਗੀ ਜੀ।
ਸੰਗਤਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਦਇਆ ਜੀ ਤੁਸੀਂ, ਕਿਉਂਕਿ ਜਿਹੜੀਆਂ ਸੰਗਤਾਂ ਦਾ ਧਿਆਨ ਭਟਕਾਉਣ ਦੇ ਵਿੱਚ ਕੁਝ ਲੋਕ ਜੋ ਲੱਗੇ ਹੋਏ ਨੇ ਜਾਂ ਉਹਨਾਂ ਵੱਲੋਂ ਗੱਲਾਂ ਕੀਤੀਆਂ ਜਾਂਦੀਆਂ ਨੇ, ਤਾਂ ਉਹਨਾਂ ਸੰਗਤਾਂ ਨੂੰ ਕੀ ਇੱਕ ਸੁਨੇਹਾ ਦੇਣਾ ਚਾਹੋਗੇ?
ਸੰਗਤ ਵੈਸੇ ਤਾਂ ਸੰਗਤ ਸੁਚੇਤ ਹੈ, ਰੋਜ਼ਾਨਾ ਹੀ ਅਨੇਕਾਂ ਚੈਨਲਾਂ ਤੇ ਇਹੋ ਜਿਹੀਆਂ ਖਬਰਾਂ ਟੀਕਾ ਟਿੱਪਣੀਆਂ ਆਉਂਦੀਆਂ ਹਨ। ਇਹ ਜਿਹੜੀ ਸੰਗਤ ਲੱਖਾਂ ਦੀ ਗਿਣਤੀ ਵੇਖ ਰਹੇ ਹੋ, ਸੁਚੇਤ ਹੈ ਸੰਗਤ ਜਿਹੜੀ ਆ ਰਹੀ ਹੈ। ਪਰ ਫਿਰ ਵੀ ਆਪ ਜੀਆਂ ਨੇ ਗੱਲ ਕੀਤੀ ਕਿ ਸੰਗਤ ਦੇ ਤਾਂ ਹੀ ਅਪੀਲ ਹੈ, ਸੰਗਤ ਤਾਂ ਹੀ ਬੇਨਤੀ ਹੈ ਕਿ ਇਹਨਾਂ ਨਕਾਰਾਤਮਕ ਜਿਹੜੀਆਂ ਗੱਲਾਂ ਹਨ ਉਹਨਾਂ ਵੱਲ ਆਪਾਂ ਧਿਆਨ ਨਹੀਂ ਦੇਣਾ। ਅਗਰ ਕੋਈ ਚੈਨਲ ਇਸ ਤਰ੍ਹਾਂ ਦੀ ਖਬਰ ਦਿੰਦਾ ਹੈ ਉਸ ਨੂੰ ਬਲੌਕ ਕਰੋ, ਸੁਣਨਾ ਹੀ ਨਹੀਂ ਆਪਾਂ ਉਹ ਚੀਜ਼ ਨੂੰ। ਆਪ ਜੀ ਬਾਣੀ ਦਾ ਜਾਪ ਕਰਨਾ ਆਉਂਦੇ, ਬਾਣੀ ਦਾ ਜਾਪ ਕਰਨਾ, ਉਹ ਜੋ ਕਹਿੰਦਾ ਕਹੀ ਜਾਵੇ, ਨਿੰਦਾ ਕਰਨ ਦਿਓ ਉਹਨਾਂ ਨੂੰ। ਨਿੰਦਾ ਦੇ ਨਾਲ ਸਗੋਂ ਆਪ ਜੀ ਦਾ ਭਲਾ ਹੈ, ਕਿਉਂਕਿ Gurbani ਦਾ ਫਰਮਾਨ ਹੈ, ਨਿੰਦੋ ਨਿੰਦੋ ਮੋਕੋ ਲਓ ਨਿੰਦੋ, ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਆਪਣੀ ਨਿੰਦਾ ਕਰਦਿਆਂ ਤਾਂ ਕਰੀ ਜਾਣ ਦਿਓ, ਆਪਣਾ ਜਿਹੜਾ ਆਪਣਾ ਮਨ ਹੈ ਆਪਾਂ Gurbani ਦੇ ਨਾਲ ਜੋੜ ਕਰਕੇ ਰੱਖਣਾ ਹੈ, ਗੁਰੂ ਘਰ ਦੇ ਅੰਦਰ ਜੋੜ ਕਰਕੇ ਰੱਖਣਾ ਹੈ। ਕੋਈ ਮੁਸ਼ਕਲ ਪਰੇਸ਼ਾਨੀ ਬਣਦੀ ਹੈ, ਕੁਝ ਗੁਰੂ ਕੋਲੋਂ ਮੰਗਣਾ, ਆਪਾਂ ਆਪਣੀ ਅਰਦਾਸ ਕਰਦੇ ਰਹਿਣਾ ਹੈ, ਬਾਣੀ ਪੜ੍ਹਦੇ ਰਹਿਣਾ ਹੈ। ਉਹ ਕਰੀ ਜਾਣ ਦੀ ਹੈ, ਉਹਨਾਂ ਦਾ ਕੰਮ ਹੈ। ਉਹਨਾਂ ਨੂੰ ਇਸ ਚੀਜ਼ ਤੋਂ ਬਹੁਤ ਜ਼ਿਆਦਾ ਪੈਸੇ ਮਿਲਦੇ ਨੇ। ਆਪ ਜੀ ਜਾਣਦੇ ਹੋ ਕਿ ਸੋਸ਼ਲ ਮੀਡੀਆ ਦੇ ਵਿੱਚ ਵੱਧ ਤੋਂ ਵੱਧ ਜਦੋਂ ਲਾਈਕ ਹੁੰਦੇ ਹਨ, ਸ਼ੇਅਰ ਹੁੰਦੇ ਹਨ, ਤਾਂ ਉਹਨਾਂ ਨੂੰ ਸੋਸ਼ਲ ਮੀਡੀਆ ਤੋਂ ਮਾਇਆ ਦੀ ਜਿਹੜੀ ਹੈ ਆਮਦਨ ਹੁੰਦੀ ਹੈ। ਇਸੇ ਤਰ੍ਹਾਂ ਕੋਈ ਤਨ ਦੀ ਖੁਰਾਕ ਵਾਸਤੇ ਗੁਰੂ ਘਰ ਵਾਸਤੇ ਆਉਂਦਾ, ਕੋਈ ਮਨ ਦੀ ਖੁਰਾਕ ਹੈ, ਉਹਨਾਂ ਦੀ ਧਨ ਦੀ ਖੁਰਾਕ ਹੈ। ਗੁਰੂ ਘਰ ਦੀ ਨਿੰਦਾ ਕਰਦੇ ਉਹਨਾਂ ਨੂੰ ਧਨ ਪ੍ਰਾਪਤ ਹੁੰਦਾ ਹੈ, ਸੋਸ਼ਲ ਮੀਡੀਆ ਰਾਹੀਂ ਮਿਲ ਜਾਵੇ, ਗੁਰੂ ਘਰ ਦੇ ਦੋਖੀਆਂ ਰਾਹੀਂ ਮਿਲ ਜਾਵੇ, ਇਹ ਉਹਨਾਂ ਦੀ ਖੁਰਾਕ ਹੈ, ਉਹਨਾਂ ਦਾ ਕੰਮ ਹੈ, ਕਰੀ ਜਾਣ ਦਿਓ। ਸੰਗਤ ਨੂੰ ਬੇਨਤੀ ਕਿ ਆਪ ਜੀ ਆਪਣੇ ਗੁਰੂ ਘਰ ਦੇ ਨਾਲ ਜੁੜੇ ਰਹਿਣਾ ਜੀ।
ਬਿਲਕੁਲ, ਜਿਵੇਂ ਤੁਸੀਂ ਦੇਖਿਆ ਇਹ ਸਨ Granthi Singh ਜੀ ਦਇਆ ਸਿੰਘ ਜੀ, ਤਾਂ ਉਹਨਾਂ ਵੱਲੋਂ ਉਹਨਾਂ ਜੋ ਲੋਕਾਂ ਨੂੰ ਜਾਂ ਉਹਨਾਂ ਪੰਥ ਦਲਿਆਂ ਨੂੰ ਜੋ ਇੱਕ ਜਵਾਬ, ਕਰਾਰਾ ਜਵਾਬ ਇੱਕ ਦਿੱਤਾ ਗਿਆ ਕਿ ਜਿਹੜੇ ਵੀ ਜੋ ਸਿੱਖ ਬੁੱਧੀਜੀਵ ਹੈਗੇ ਨੇ, ਜਿਹੜੇ ਵੀ ਲੋਕ, ਜਿਹੜੇ ਵੀ ਪੰਥ ਨਾਲ ਜੁੜੇ ਜੋ ਮਹਾਨ ਸ਼ਖਸੀਅਤਾਂ ਜੋ ਨੇ, ਜਿਨ੍ਹਾਂ ਵੱਲੋਂ ਕਈ ਵਾਰ ਜੋ ਚੁਪਹਿਰਾ ਸਾਹਿਬ ਨੂੰ ਲੈ ਕੇ ਵੱਖ-ਵੱਖ ਬਿਆਨ ਦਿੱਤੇ ਜਾਂਦੇ ਨੇ ਕਿ ਚੁਪਹਿਰਾ ਸਾਹਿਬ ਤੇ ਸੰਗਤ ਕਿਉਂ ਨਹੀਂ ਆਉਂਦੀ ਹੈ, ਤਾਂ ਉਹਨਾਂ ਨੂੰ ਇੱਕ ਕਰਾਰਾ ਜਵਾਬ ਦਿੰਦੇ ਹੋਏ ਗੁਰੂ ਘਰ ਦੇ Granthi Singh ਦਇਆ ਸਿੰਘ ਜੀ ਵੱਲੋਂ ਇੱਕ ਕਰਾਰਾ ਜਵਾਬ ਉਹਨਾਂ ਨੂੰ ਦਿੱਤਾ ਗਿਆ। ਤਾਂ ਸੰਗਤ ਨੂੰ ਅਪੀਲ ਕੀਤੀ ਗਈ ਕਿ ਸੰਗਤ ਸ਼ਰਧਾ ਅਨੁਸਾਰ ਜਿਸ ਤਰੀਕੇ ਨਾਲ ਗੁਰੂ ਘਰ ਵਿਖੇ ਆਉਂਦੀ ਹੈ, ਇਸੇ ਤਰੀਕੇ ਦੇ ਨਾਲ ਜ਼ਰੂਰ ਲਗਾਤਾਰ ਗੁਰੂ ਘਰ ਵਿਖੇ ਆਉਂਦੀ ਰਹੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।